ਇਹ ਨਹੀਂ ਡਾਉਣਾ, ਇਹ ਰੱਖ ਦੇ ਇਹਨੂੰ ਅੰਦਰ, ਰਹਿਣ ਦੇ ਨੂੰ, ਆਪੇ ਦਸ ਪਰ ਸਾਫ਼ ਹੁੰਦੇ, ਛੱਡ ਦੇ ਇਹਨੂੰ, ਛੱਡ ਦੇ। ਡੱਬ ਵਾਲੇ ਰੰਗ ਹੀ ਬਣਾਉਣੇ ਆ। ਹੂੰ
ਉੱਡਦਾ ਬੜਾ ਹੀ ਹੈ।
ਪੁੱਟ ਦੇ ਫਿਰ ਇਹਦੇ ਲੈ ਕੇ ਗੁਰੂ ਅਰਜਨ ਦੇਵ ਅੱਖ ਵਿਖਾ ਮਿਲਾਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਚੇਤਰ ਦੇ ਕੱਪ ਵਾਸਤੇ ਬੱਚਿਆਂ ਦੀ ਤਿਆਰੀ, ਬੱਚੇ ਬਾਹਰ ਕੱਢਣੇ ਸਟਾਰਟ ਕਰਤੇ ਆ ਤੇ ਦੋ ਚਾਰ ਬੱਚੇ ਬੰਨਤੇ ਆ ਤੇ ਬਾਕੀ ਆ ਹੁਣ ਸਟਾਰਟ ਕਰਤੀ ਚੇਤਰ ਦਾ ਕੱਪ ਜਿਹੜਾ ਬੱਚਿਆਂ ਵਾਲਾ। ਇੱਕ ਸਰਪ੍ਰਾਈਜ਼ ਅਨਾਉਂਸਮੈਂਟ ਕਰਾਂਗੇ ਆਪਾਂ ਜਲਦੀ, ਕਿਹੜੇ ਕੱਪ 'ਚ ਪਾਰਟੀਸਪੇਟ ਕਰਨੇ ਬੱਚਿਆਂ ਨੇ। ਕੱਪ ਖੇਡਣ ਲੱਗੇ ਹੁਣ। ਆਹ ਦੇਖੋ ਹੁਣ ਉਹ ਬਾਲਟੀ ਪਰ ਪੁੱਟਣ ਲੱਗੇ ਬੱਚਿਆਂ ਬੁੱਚਿਆਂ ਦੇ ਵੀ। ਚੇਤਰ ਦੇ ਕੱਪ ਬੱਚਿਆਂ ਵਾਸਤੇ ਤੇ ਦੇ ਪਰ ਪਟਾਈ ਕਰਨਾ ਨਾ। ਇਹ ਵੇਖੋ ਗਿਆ ਹੁਣ ਚੇਤਰ ਦੇ ਬੱਚਿਆਂ। ਫੜ ਬੱਚਾ ਜਾ, ਛੱਡੀ ਨਾ ਇਹਨੂੰ। ਕਿੰਨੇ ਪਰਤੇ ਹੋ ਗਏ? ਇੱਕੋ ਦੇ ਇੱਕ ਹੀ ਝਾੜ ਨਹੀਂ, ਇਹਨੇ ਝਾੜੇ ਵਾਵਾ। ਠੀਕ ਆ, ਸਹੀ ਆ। ਬਾਹਰਲੇ ਖਿੱਚਦੇ, ਵਿਚਲੇ ਰਹਿਣ ਦੇ ਤੇ ਨਾਲ ਨਾਲ ਹੀ ਉੱਥੇ ਅੰਦਰ ਬਹਿ ਕੇ ਖਿੱਚੀ, ਪਰ ਨਾ ਬਾਹਰ ਖਰਾਬ ਕਰੀ। ਚੱਲ ਸਟੂਲ ਲੈ ਜਾ ਨਾਲ ਹੀ। ਉਹ ਮੈਂ ਆਪਣੇ ਇੱਥੇ ਭਰਾਵਾ ਰੱਖਿਆ ਫਿਰ।
ਉਹ ਵੀਡੀਓ ਨਹੀਂ ਬਣਾਉਣੀ। ਨਵਾਂ ਤਰੀਕਾ ਦੱਸਣ ਦੇ ਪੁੱਟਣ ਦਾ।
ਬੱਚਿਆਂ ਦੇ। ਓਏ ਮੇਰੀ ਗੱਲ ਸੁਣ, ਜਿਹੜੇ ਪਿਛਲੇ ਪਰ ਆਏ ਉਹ ਨਹੀਂ ਪੁੱਟਣੇ। ਇੱਕ ਇਹਨਾਂ ਨੂੰ ਨਾਲ ਹੀ ਇੱਕ ਟਿੱਪ ਦੇਵਾਂਗੇ ਬੱਚਿਆਂ ਦੀ। ਚੱਲ ਚੱਲ ਚੱਲ, ਹਾਂ ਛੱਡ ਦੇ ਹੁਣ। ਕਿੰਨੇ ਪੁੱਟਣ ਲੱਗਾ? ਕਿੰਨੇ ਝਾੜੇ ਨੇ? ਚੱਲ ਇਹ ਤੋਂ ਪਿੱਛੇ ਪਿੱਛੇ ਸਾਰੇ ਪੁੱਟਦੇ। ਹੁਣ ਆ ਬੱਚੇ ਨੇ ਚਾਰ ਪੰਜ ਸਾਫ਼ ਕੀਤੀਆਂ ਵਾ, ਬਾਕੀ ਦੇ ਵਿਚਲੇ ਜਿਹੜੇ ਚਾਰ ਇਹਨੇ ਕੱਢੇ ਉਹ ਛੱਡ ਕੇ ਤੇ ਅਗਲੇ ਪੁੱਟਦੇ ਤੇ ਪਿਛਲੇ ਸਾਰੇ ਪੁੱਟਦੇ। ਜਿਹੜੇ ਚਾਰ ਨਵੇਂ ਆ ਉਹ ਨਹੀਂ ਪੁੱਟੇ। ਤੇ ਹੁਣ ਜਿਹੜੇ ਬੱਚੇ ਦਸ ਪਰ ਸਾਫ਼ ਕਰ ਗਏ ਆ ਉਹਨਾਂ ਨੂੰ ਪੁੱਟਣ ਦਾ ਤਰੀਕਾ ਵੀ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਪਰ ਪੁੱਟਣੇ ਉਹਨਾਂ ਦੇ। ਇਹਦੀ ਪੂਛ ਵੀ ਪੁਰਾਣੀ ਨਾ, ਮੈਂ ਤਾਂ ਕਹਿੰਦਾ ਪੂਛ ਰਹਿਣ ਦੇ, ਅਜੇ ਨਾ ਪੁੱਟ ਇਹਦੀ ਪੂਛ, ਨਾ ਪੁੱਟੀ ਇਹਦੀ ਅਜੇ।
ਪੂਛਾਂ ਲੇਟ ਪੁੱਟਾਂਗੇ।
ਥੋੜਾ ਟਾਈਮ ਇਹਦੇ ਪਰ ਨਿਕਲ ਲੈਂਦੇ, ਫਿਰ ਪੂਛਾਂ ਪੁੱਟਾਂਗੇ ਇਹਦੀਆਂ। ਛੱਡ ਇਹਨੂੰ, ਨਾ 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 ਨਾ, ਰਹਿਣ ਦੇ। ਸਾਰੇ ਪਰ ਨਵੇਂ ਇਹਦੇ, ਬਿਲਕੁਲ ਨਵੇਂ ਪਰ ਇਹਦੇ। ਚੱਲ ਲੈ ਗੁਰੂ ਉੱਤੇ ਛੱਡ।
ਨਹੀਂ, ਉੱਤੇ ਨਹੀਂ ਛੱਡਣੇ, ਬਾਹਰ ਘੜੱਪ ਘੜੱਪ ਡਿੱਗਣੇ।
ਓਏ ਆਦਤ ਪੈ ਜੂਗੀ ਇੱਕ ਵਾਰੀ ਉਹਨਾਂ ਨੂੰ, ਜਾਂ ਫਿਰ ਥੱਲੇ ਛੱਡ, ਫਿਰ ਬਾਹਰ ਅੰਦਰ ਛੱਡ ਦੇ, ਫਿਰ ਤੈਨੂੰ ਪਤਾ ਲੱਗ ਜੂਗਾ। ਚੱਲ ਉਹ ਦੋ ਤੇ ਛੱਡੇ ਤੇ ਉਹ ਤਾਂ ਚੜ ਕੇ ਜਾ ਕੇ ਬਹਿ ਕੇ ਜਾਲ ਦੇ ਵਿੱਚ ਬਹਿ ਆ। ਸੀਜ਼ਨ ਪਰ ਪਟਾਈ ਦਾ ਚੱਲਣ ਦਿਆ ਕੰਮ। ਇਹ ਚੇਤਰ ਦੇ ਕੱਪ ਵਾਸਤੇ ਬੱਚਿਆਂ ਦੀ ਤਿਆਰੀ ਚਿਆਰੀ ਚੱਲਣ ਦੀ। ਇਹ ਨਹੀਂ, ਇਹ ਨਹੀਂ ਡਾਉਣਾ, ਇਹ ਨਹੀਂ ਡਾਉਣਾ, ਇਹ ਰੱਖ ਦੇ ਇਹਨੂੰ ਅੰਦਰ, ਰਹਿਣ ਦੇ ਨੂੰ, ਆਪੇ ਦਸ ਪਰ ਸਾਫ਼ ਹੁੰਦੇ, ਛੱਡ ਦੇ ਇਹਨੂੰ, ਛੱਡ ਦੇ। ਡੱਬ ਵਾਲੇ ਰੰਗ ਹੀ ਬਣਾਉਣੇ ਆ। ਹੂੰ
ਉੱਡਦਾ ਬੜਾ ਹੀ ਹੈ।
ਪੁੱਟ ਦੇ ਫਿਰ ਇਹਦੇ ਲੈ ਕੇ ਗੁਰੂ ਅਰਜਨ ਦੇਵ ਅੱਖ ਵਿਖਾ ਮਿਲਾਂ ਦੀ। ਸਹੀ ਹੈ। ਪੁੱਟ ਇਹਦੇ ਬਾਹਰਲੇ ਤਿੰਨ ਪੁੱਟ, ਬਾਹਰਲੇ ਤਿੰਨ ਪੁੱਟ ਇਹਦੇ। ਅਰੇ ਫੜ ਪਰ ਖੋਲ, ਮੈਂ ਪੁੱਟਦਾ। ਪਰ ਖੋਲ, ਪਰ ਖੋਲ ਇੱਧਰੋਂ, ਮੈਂ ਨਾਲ ਹੀ ਪੁੱਟ ਦੇਣੇ ਆ। ਤੂੰ ਪਰ ਖੋਲ ਨਾ ਇੱਧਰੋਂ।
ਚੱਲ ਦੋ ਆ ਬਸ ਸਾਰੇ ਨਵੇਂ ਇਹਦੇ। ਇਧਰੋਂ ਬਗਲ ਦੇ ਪਰ ਪੁੱਟਣੇ ਹੋਣੇ ਦੇ ਆਪਾਂ।
ਇਹ ਵਿੱਚ ਪਾ ਹਾਂ।
ਕੀ ਵਿੱਚ ਪਾ ਭਰਾ, ਪੂਰੀ ਗੱਲ ਕਰਿਆ ਕਰ। ਚੱਲ ਇਹ ਇਹਨੇ ਪਰ ਕੱਢਣੇ ਹੁਣ। ਚੱਲ ਕੋਈ ਕੱਚਾ ਪਰ ਨਾ ਪੁੱਟ ਦਿਓ ਤੇ ਕਬੂਤਰ ਨੂੰ ਨੁਕਸਾਨ ਹੋਵੇ। ਬਾਅਦ ਵਿੱਚ ਉਹਨੇ ਦੇਣਾ ਵਾ ਬਰੂਫਨ ਚਾਰ ਸੌ ਦੀ ਗੋਲੀ, ਠੀਕ ਆ, ਪਾਣੀ ਦੇ ਵਿੱਚ ਦੇਵਾਂਗੇ। ਚੱਲ ਛੱਡ ਦੇ। ਚੇਤਰ ਉਹ ਵੇਖ ਲਓ, ਤਿਆਰੀ ਸ਼ਿਆਰੀ ਚੱਲਣ ਦਿਆ, ਉਹ ਲੈ ਆਇਆ ਵਾ ਨੁਸਖੇ ਦੇਸੀ ਲੈ ਆਇਆ ਵਾ ਕਾਲੂ ਸਾਡਾ। ਚੇਤਰ ਦੇ ਕੱਪ ਵਾਸਤੇ ਬੱਚਿਆਂ ਦੀ ਤਿਆਰੀ ਚੱਲਣ ਦੀ ਆ। ਉਹ ਕਿਹੜਾ ਕਿਹੜਾ ਕੱਪ ਖੇਡਣਾ ਈ ਓਏ? ਇੱਧਰ ਆ, ਕਿਹੜਾ ਕਿਹੜਾ ਕੱਪ ਖੇਡਣਾ ਈ?
ਕੱਪ ਵੱਡੇ ਖੇਡਣੇ।
ਇੱਥੇ ਖਲੋ, ਦੱਸ, ਇੰਟਰਵਿਊ ਦੇ, ਕੋਈ ਗੱਲ ਨਹੀਂ।
ਮੈਨੂੰ ਪਤਾ ਨਹੀਂ।
ਦੱਸ ਕਿਹੜਾ ਕਿਹੜਾ ਕੱਪ ਖੇਡਣਾ ਈ
ਸਾਰੇ ਖੇਡਣੇ।
ਤੇ ਫੜਨੇ ਜਿਹੜੇ ਲੋਕਾਂ ਨੇ ਦੇਣੇ ਕਿ ਨਹੀਂ?
ਨਾ ਨਾ।
ਤੇ ਕਿਉਂ ਤੇਰਾ ਨਹੀਂ ਕੋਈ ਦਿੰਦਾ ਕਬੂਤਰ?
ਨਾ।
ਠੀਕ ਆ। ਇਹਨੇ ਇੱਕ ਕਬੂਤਰ ਫੜਿਆ ਸੀ, ਪਤਾ ਨਹੀਂ ਇਹ ਕਿੱਥੋਂ ਲੈ ਗਿਆ ਤੇ ਇਹਦਾ ਕਬੂਤਰ ਗਵਾਚ ਗਿਆ ਤੇ ਇਹਦਾ ਕਬੂਤਰ ਕਿਸੇ ਨੇ ਮੋੜਿਆ ਨਹੀਂ। ਦੋ ਤਿੰਨਾਂ ਨੂੰ ਪੁੱਛਿਆ, ਕਹਿੰਦੇ ਨਹੀਂ ਅਸੀਂ ਨਹੀਂ ਫੜਿਆ ਜੀ, ਹੈਗਾ ਸ਼ਹਿਰ 'ਚ ਹੀ ਆ ਇਹ, ਸਾਨੂੰ ਪਤਾ ਵਾ। ਤੇ ਇਹ ਹੁਣ ਕਹਿੰਦਾ ਆਂਦਾ ਵੀ ਮੈਂ ਜਿਹਦਾ ਕਬੂਤਰ ਫੜ ਲਿਆ ਮੈਂ ਨਹੀਂ ਜੋ ਦੇਣਾ। ਵਿਖਾ ਦਾ ਸੇਬੇ ਵਾਲੀ ਦੇ ਵੀ ਅੱਖ ਵਿਖਾ ਪਹਿਲਾਂ। ਹੂੰ ਠੀਕ ਆ, ਚੱਲ ਪੁੱਟ ਇਹਨੂੰ। ਕਬੂਤਰ ਪੁੱਟਣ ਤੋਂ ਬਾਅਦ ਆਹ ਟੈਬਲੇਟ ਦਿੱਤੀ ਆਪਾਂ ਬਰੂਫਨ ਚਾਰ ਸੌ। ਇਹਦੇ ਨਾਲ ਇਹ ਹੁੰਦਾ ਨਾ ਵੀ ਜੇ ਕਿਸੇ ਕਬੂਤਰ ਦਾ ਪਹਿਲੀ ਗੱਲ ਤੇ ਤੁਸੀਂ ਕੱਚਾ ਪਰ ਪੁੱਟੋ ਨਾ, ਬਾਕੀ ਜੇ ਤੁਹਾਡੇ ਕੋਲ ਪੁੱਟਿਆ ਗਿਆ ਵਾ ਤੇ ਫਿਰ ਵੀ ਥੋੜ੍ਹਾ ਜਿਹਾ ਨਾ ਸਰ੍ਹੋਂ ਦਾ ਤੇਲ ਲਾ ਕੇ ਕਾਟਨ ਦੇ ਉੱਤੇ ਨਾ, ਮਤਲਬ ਤੀਲੇ ਨਾਲ ਕਾਟਨ ਜਿਹਾ ਲਾ ਕੇ ਨਾ, ਜਿੱਥੇ ਜਿੱਥੇ ਕੋਈ ਖੰਭ ਪੁੱਟਿਆ ਗਿਆ ਹੋਵੇ ਕੱਚਾ, ਉੱਥੇ ਲਾ ਦਿਓ। ਬਾਕੀ ਇਹ ਆ ਵੀ ਫਿਰ ਵੀ ਧਿਆਨ ਨਾਲ ਪੁੱਟੋ। ਇਸੇ ਕਰਕੇ ਕਹਿੰਦੇ ਆ ਵੀ ਪਹਿਲਾਂ ਦਸ ਪੰਦਰਾਂ ਦਿਨ ਪਹਿਲਾਂ ਕਬੂਤਰ ਨਾ ਕੱਟ ਲਿਆ ਕਰੋ, ਗੋਲ ਕਰ ਦਿਆ ਕਰੋ ਬਿਲਕੁਲ ਲਾਗੋ ਲਾਗੋਂ, ਤੁਹਾਨੂੰ ਪਤਾ ਲੱਗ ਜੂ ਕਿਹੜਾ ਕਿਹੜਾ ਪਰ ਪੁੱਟਣਾ, ਕਿਹੜਾ ਨਹੀਂ ਪੁੱਟਣਾ। ਇਹ ਫਾਇਦਾ ਹੁੰਦਾ। ਹੁਣ ਅਸੀਂ ਸਾਰੇ ਪੁੱਟਦੇ ਆ। ਸਰ੍ਹੋਂ ਪਾਈ ਦੀ ਇੱਦਾਂ ਵੇਖੋ, ਪਹਿਲਾਂ ਇਹਨਾਂ ਨੂੰ ਸਰ੍ਹੋਂ ਸਰ੍ਹੋਂ ਖਵਾਈ ਦੀ ਹੈ ਚੰਗੀ, ਤੇ ਕਬੂਤਰ ਸਰ੍ਹੋਂ ਤੋਂ ਐਨ ਸਰ੍ਹੋਂ ਤੇ ਛੋਲੇ ਥੋੜ੍ਹੇ ਲਾਈਟ ਰੱਖੇ, ਬਿਲਕੁਲ ਨੋਰਮਲ ਜਿਹੇ ਆ, ਜ਼ਿਆਦਾ ਛੋਲੇ ਨਹੀਂ ਰੱਖੇ, ਬਿਲਕੁਲ ਲਾਈਟ ਜਿਹੇ ਆ।
ਕਬੂਤਰ ਸਾਰੀਆਂ ਕਬੂਤਰੀਆਂ ਕਬਾਤਰੀਆਂ ਹੈਗੀਆਂ, ਕੁਝ ਇੱਕ ਦੋ ਬੱਚੇ ਬੁੱਚੇ ਹੈਗੇ ਵੱਡੇ, ਤੇ ਬਾਕੀ ਕੁਝ ਕਬੂਤਰ ਅੱਜ ਬਾਹਰ ਵੀ ਕੱਢੇ ਸੀ, ਬਾਹਰ ਵੀ ਕੱਢੇ ਆ, ਕੁੱਕੜ ਛੱਡੇ ਆ ਵਿੱਚ ਕਿ ਸੁੰਡੀ ਸੰਡੀ ਖੁੱਡੇ ਖਾਡੇ 'ਚ ਹੋਵੇ ਜਾਂ ਕੋਈ ਕੀੜਾ ਕਾੜਾ ਹੋਵੇ ਤੇ ਕੁੱਕੜ ਲੈਣ ਖਾ। ਤੇ ਸਪਰੇਅ ਸਪਰੂ ਨਹੀਂ ਅਸੀਂ ਵੀਰ ਕਰਦੇ, ਕਿਉਂਕਿ ਸਪਰੇਅ ਬਾਅਦ 'ਚ ਨਾ ਕਬੂਤਰ 'ਤੇ ਅਸਰ ਕਰਦੀ ਹੈ, ਕੈਮੀਕਲ ਕੋਈ ਵੀ ਹੋਵੇ, ਅੱਖਾਂ 'ਤੇ ਵੀ ਕਰਦੀ ਆ, ਹੋਰ ਵੀ ਬੋਡੀ 'ਤੇ ਕਈ ਇਫੈਕਟ ਕਰਦੀ ਹੈ ਸਪਰੇਅ। ਅਸੀਂ ਸਪਰੇਅ ਨਹੀਂ ਕਰਦੇ, ਅਸੀਂ ਦੇਸੀ ਕਰਦੇ ਹਾਂ, ਦੇਸੀ ਕੁੱਕੜ ਛੱਡੇ ਅੰਦਰ ਤੇ ਜਿਹੜਾ ਕੋਈ ਸੁੰਡਾ, ਕੋਈ ਸੁੰਡੀ, ਕੋਈ ਕਾਲਾ ਕੀੜਾ, ਕੋਈ ਟਿੱਡੀ ਟੁੱਡੀ ਜੋ ਵੀ ਹੋਊਗਾ, ਉਹ ਤਕਰੀਬਨ ਹੀ ਸਾਰਾ ਉਹਨਾਂ ਨੇ ਕੁੱਕੜਾਂ ਨੇ ਖਾ ਜਾਣਾ, ਉਹਨਾਂ ਦੀ ਖੁਰਾਕ। ਤੇ ਆ ਵੇਖ ਲਓ ਹੁਣ ਕਬੂਤਰ ਵੀ ਕੁਝ ਬਾਹਰ ਛੱਡੇ ਆਪਾਂ, ਨਾਲ ਹੀ ਤਿਆਰੀ ਸ਼ਿਆਰੀ ਚੱਲਣ ਦੀ ਆ ਚੇਤਰ ਦੇ ਕੱਪਾਂ ਵਾਸਤੇ, ਬੱਚਿਆਂ ਵਾਲੇ ਕੱਪ ਜਿਹੜੇ ਖੇਡਣੇ। ਮੁੰਡੇ ਨੇ ਬਾਹਰ ਕੱਢਤੇ ਉੱਦਾਂ ਅੱਜ, ਮੁੰਡਾ ਪਤਾ ਨਹੀਂ ਕਿੱਥੇ ਥੱਲੇ ਗਿਆ ਲੱਗਦਾ। ਇਹ ਕਰ ਕਬੂਤਰ ਇੱਧਰ ਵਿਖਾਈਏ ਤੈਨੂੰ, ਇੱਧਰ ਉਹਨਾਂ ਨੂੰ ਨਾ ਵਿਖਾ, ਵੇਖ ਲਓ ਅੰਦਰ ਜਾਣ ਦਿੰਦੇ ਆ। ਇੱਧਰ ਹੀ ਕੁਝ ਕਬੂਤਰ ਪੁੱਟ ਦਿੱਤੇ ਹੋਏ ਆ, ਕੁਝ ਕੁ ਉੱਧਰ ਪੁੱਟਤੇ ਆ, ਕੁਝ ਕੁ ਇੱਧਰ ਪੁੱਟਤੇ ਆ। ਇਹ ਆ ਵੀ ਰੂਟੀਨ ਚੱਲਦੀ ਪਈ ਹੌਲੀ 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 ਸਾਰੇ ਕਬੂਤਰਾਂ ਦੀ। ਕੱਚਾ ਪਰ ਕੋਈ ਨਾ ਪੁੱਟਿਓ ਵੀਰ, ਬਾਅਦ ਚ ਕਬੂਤਰ ਨੁਕਸਾਨ ਹੋਵੇ ਜਿਹੜੇ ਦਾ। ਕਬੂਤਰ ਨਵੇਂ ਆਉਣੇ ਸਟਾਰਟ ਹੋ ਗਏ ਆ, ਚਾਰ ਪੰਜ ਕਬੂਤਰ ਫੜੇ ਵੀ ਆ, ਉਹਨਾਂ ਦੀ ਵੀਡੀਓ ਵੱਖਰੀ ਬਣਾਉਣੀ ਆ ਤੇ ਬਣਾ ਕੇ ਤੁਹਾਨੂੰ ਦੱਸਦੇ ਆ। ਸਾਡੇ ਬੈਠੇ ਆ ਇੱਥੇ, ਇੱਕ ਬੱਚਾ ਉੱਡਦਾ ਸਾਡਾ, ਪਤਾ ਨਹੀਂ ਉੱਚਾ ਹੋ ਗਿਆ, ਗਿੱਝਾ ਵਾ ਕਰਦਾ ਵਾ, ਆ ਕੇ ਬਹਿ ਜਾਊਗਾ। ਬਾਹਰ ਛੱਡਿਆ ਇਹ ਕਰਕੇ ਕਰ ਲਈਦਾ ਪੱਕਾ, ਉੱਚਾ ਹੋ ਗਿਆ ਲੱਗਦਾ, ਕੈਮਰੇ 'ਚ ਨਹੀਂ ਆਉਣਾ ਉਹਨੇ, ਕਿੱਥੇ ਨਿਕਲ ਨੁਕਲ ਗਿਆ ਕਿ ਆਸੇ ਬੰਨੇ ਹੋ ਗਿਆ ਵਾ। ਬਾਕੀ ਕਬੂਤਰ ਤਕਰੀਬਨ ਆਪਾਂ ਦਿੱਤੇ ਪੁੱਟ, ਤੇ ਬਾਕੀ ਹੁਣ ਦਈ ਆ। ਦੱਸਿਆ ਤੁਹਾਨੂੰ ਦਾਣਾ ਕਿਹੜਾ, ਸਰੋਂ ਪਾਓ ਨਾਲ ਨਾਲ ਬਰੂਫਨ ਚਾਰ ਸੌ ਦਿੱਤੀ ਅਸੀਂ ਤੇ।
ਕੇਅਰ ਕਰੋ ਕਬੂਤਰਾਂ ਦੀ ਵੀਰ ਸਾਰੇ, ਕੋਈ ਕੱਚਾ ਪਰ, ਕੋਈ ਨੁਕਸਾਨ, ਕਬੂਤਰ ਨੂੰ ਭੜਕਣ ਭੁੜਕਣ ਨਾ ਦਿਓ, ਨਾ ਤਾਂ ਕੋਈ ਥੱਲੇ ਡਿੱਗੇ। ਇਹ ਵੀ ਕਬੂਤਰ ਦੇ ਜਦੋਂ ਫਿਰ ਪਰ ਪੁਰ ਟੁੱਟ ਜਾਣ ਫਿਰ ਨੁਕਸਾਨ ਹੁੰਦਾ ਜ਼ਿਆਦਾ, ਕਬੂਤਰ ਦਾ ਪਰ ਪੁਰ ਮਰਨ ਦਾ ਨਾ ਡਰ ਹੁੰਦਾ ਵਾ। ਇਹੋ ਹੀ ਆ ਚਾਰ ਪੰਜ ਚੀਜ਼ਾਂ ਦਾ ਧਿਆਨ ਰੱਖੋ, ਬਾਕੀ ਸਹੀ ਆ ਸਾਰਾ ਕੁਝ ਤੁਹਾਨੂੰ ਪਤਾ। ਫਿਰ ਦੋ ਹਜ਼ਾਰ ਚੜ੍ਹ ਗਿਆ ਪੰਜੀ ਦੇ, ਹੁਣ ਨਵੇਂ ਹੁਣ ਅਗਲੇ ਮਹੀਨੇ ਤੋਂ ਕਬੂਤਰ ਬਾਹਰ ਨਿਕਲਣ ਲੱਗ ਪੈਣੇ ਸਾਰਿਆਂ ਦੇ। ਅਸੀਂ ਵੀ ਕੁਝ ਬਾਹਰ ਕੱਢਣ ਲੱਗ ਪਏ ਆ ਚੇਤਰ ਦੇ ਕੱਪ ਕੁੱਪ। ਤੇ ਇੱਕ ਅਨਾਉਂਸਮੈਂਟ ਕੋ ਕਰਨੀ ਆ ਚੰਗੀ ਜੀ ਬਾਜ਼ੀਆਂ ਦੀ। ਲਓ ਜੀ ਲਓ, ਇੱਕ ਆ ਟੈਡੀ ਜੋ ਕਬੂਤਰ ਸੇਲ ਆ ਤੇ ਦੋ ਚਾਰ ਹੋਰ ਕਬੂਤਰ ਸੇਲ ਆ, ਉਹਨਾਂ ਦੀ ਵੀਡੀਓ ਨਹੀਂ ਅਜੇ ਬਣੀ, ਉਹ ਬਣਾਉਣੀ ਆ ਅਜੇ, ਠਹਿਰ ਕੇ ਬਣਾਉਣੇ ਆ। ਆਹ ਸਾਰੇ ਕਬੂਤਰ ਆ, ਸਾਡੀ ਜਾਲ ਛੱਤ ਦਾ ਵਿਊ ਆ, ਦੇਖ ਲਓ। ਸਿੰਪਲ ਜੀ ਛੱਤ ਆ, ਨਾ ਕੋਈ ਲੰਮੀ ਨਾ ਜ਼ਿਆਦਾ ਕੋਈ ਵੱਡੇ ਜਾਲ ਨਹੀਂ ਹੈਗੇ, ਨਾਰਮਲ ਜੀ ਛੱਤ ਆ ਬਸ। ਇੰਨੇ ਕੁ ਨਾਰਮਲ ਜਿਹੇ ਕਬੂਤਰ ਆ, ਦਸ ਪੰਦਰਾਂ ਵੀਹ ਪੰਜੀ ਕਬੂਤਰ ਬਸ, ਇਹਨਾਂ ਨਾਲ ਹੀ ਖੇਡਾਂਗੇ ਕੱਪ ਕੁੱਪ ਜਿਹੜੇ ਖੇਡਣੇ ਆ। ਸਾਡੇ ਕੋਲ ਨਹੀਂ ਜ਼ਿਆਦਾ ਕਬੂਤਰ ਨਹੀਂ ਹੈਗੇ, ਨਾਲੇ ਨਾਰਮਲ ਜਿਹੇ ਤੇ ਹੈਗੇ ਆ। ਆ ਜੋੜੇ ਲੱਗੇ ਇੱਕ ਦੋ ਕਬੂਤਰ, ਇਹਨਾਂ ਨੂੰ ਨਾ ਵਿੱਚੋਂ ਕੱਢਣਾ ਵਾ। ਤੇ ਫਿਰ ਉਹ ਵੀ ਦੋ ਤਿੰਨ ਫੜੇ ਆ ਕਬੂਤਰ ਮਲਵਈ, ਬੜੇ ਤਗੜੇ ਤਗੜੇ ਫੜੇ ਆ, ਉਹ ਵੀ ਸੇਲ ਕਰਨੇ ਆ ਸਾਰੇ, ਉਹ ਵੀ ਤੁਹਾਨੂੰ ਵਿਖਾਵਾਂਗੇ। ਹੁਣ ਬੈਠੇ ਉੱਤੇ ਚੜ੍ਹ ਗਏ ਆ ਤੇ ਕੁੱਕੜ ਉਹਨੇ ਛੱਡੇ ਆ ਮੁੰਡੇ ਨੇ ਖੁੱਡੇ ਦੇ ਵਿੱਚ, ਤੇ ਉਹਨੂੰ ਪੁੱਛਦਾ ਥੱਲੇ, ਫਿਰ ਫਿਰ ਕਰਕੇ ਨਾ ਥੱਲੇ ਫਿਰ ਵਿਖਾਉਂਦੇ ਆ ਤੁਹਾਨੂੰ ਕਬੂਤਰ।